Halo ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਇੱਥੇ ਸ਼ਾਮ ਦਾ ਟਾਈਮ ਹੋ ਰਿਹਾ ਸੀ, ਮੈਂ ਲੱਗੀ ਸੀ ਇੰਟਰਲੌਕ ਕਰਨ, ਹੈ ਨਾ। ਬੇਟੀ ਨੇ ਇੱਥੋਂ ਹੀ ਵਲੌਗ ਆ ਜਿਹੜਾ ਸ਼ੂਟ ਕਰਨ ਲੱਗ ਗਈ ਸੀ, ਕਹਿੰਦੀ ਮੰਮਾ ਇੱਥੇ ਹੀ ਸ਼ੁਰੂ ਕਰ ਲਓ ਤੁਸੀਂ। ਇਹ ਮੇਰੇ ਕੋਲ ਜਿਹੜਾ ਨੜਾ ਸੀਗਾ, ਜਾਣੀ ਉਹ ਮੁੱਕ ਗਿਆ ਸੀਗਾ। ਇੱਥੇ ਮੈਂ ਹੋਰ ਮੇਰੇ ਕੋਲ ਜਿਹੜਾ ਇੱਥੇ ਐਕਸਟਰਾ ਇੱਕ ਨੜਾ ਸੀਗਾ, ਮੈਂ ਉਹ ਲਿਆ ਕੇ ਰੱਖਿਆ ਹੋਇਆ ਸੀਗਾ, ਹੈ ਨਾ। ਵਧੀਆ ਮੇਰੇ ਉਹ ਕੰਮ ਆ ਗਿਆ ਨਾ, ਨਹੀਂ ਤਾਂ ਜੇ ਨਾ ਹੁੰਦਾ ਮੈਨੂੰ ਬਿਨਾਂ ਇੰਟਰਲੌਕ ਕੀਤੇ ਸੂਟ ਦੇਣੇ ਪੈਣੇ ਸੀ।
ਇਹ ਸਕੂਲ ਵਾਲੀ ਆ। ਮੈਂ ਕੋਈ ਕਲਾਸ ਮੇਰੀ ਲੱਗੀ ਆ।
ਮੈਡਮ ਆਈ ਆ ਗਈ ਇਹਦੀ ਮੈਡਮ ਆ ਮੇਰੀ। ਠੀਕ ਆ ਬਾਬਾ ਸਾਰੀ ਬਣਾ ਦੀ ਫੈਬਰਿਕ ਦਾ ਪਾਇਆ ਨੀ। ਤਿੰਨ ਜੋੜੇ ਘਰੇ ਖੜੇ ਫਿਰ ਤਾਂ ਬੇੜਾ ਹੋਇਆ।
ਆਈ ਓਏ।
ਆ ਵੱਡੀ ਤਾਂ ਨਹੀਂ, ਤੂੰ ਵੀ ਵਿੱਚ ਪਾ ਕੇ ਰੱਖਿਆ ਕਰ ਬੈਗ ਦੇ, ਇਹਦੀ ਲੋੜ ਨਹੀਂ ਹੈਗੀ ਬਾਹਰੇ।
ਰਾਵਣਾ ਮੰਮਾ ਰਾਵਣਾ ਨਹੀਂ ਕਰਦੀ ਆ।
ਕੋਲੇ ਲਿਆ, ਦੂਰੋਂ ਖੜੀ ਬਣਾਈ ਜਾਂਦੀ ਆ। ਵੈਸੇ ਟਿਫਨ ਦਿਖਾਉਣਾ ਮੈਂ।
ਮੈਂ ਸਕੂਲ ਜਾਵਾਂਗੀ। ਅੱਜ ਮੇਰਾ ਨਵਾਂ ਟਿਫਨ।
ਕੱਪੜੇ ਆ ਪ੍ਰੈਸ
ਆ ਬੋਤਲ ਕਿਹਦੀ ਆ?
ਦੀਦੀ ਤਾਂ ਇੱਕ ਨੂਰ ਦੀ ਬੋਤਲ ਮੇਰੇ ਟੀਚਰ ਨਾਲ ਮੈਚ ਕਰਦੀ ਆ।
ਇਹਦੇ ਬਣਾ ਮੇਰੀ।
ਤੇ ਨੂਰ ਤਾਂ ਕਹਿੰਦੇ ਇੱਕ ਦੂਜੇ ਪਾਸਾ ਤੇ ਟਿਫਨ ਆ ਬੈਠ ਨਾ।
ਜਿਹੜੇ ਸੂਟ ਸਿਲਾਈ ਕੀਤੇ ਸੀ ਹਲੇ ਉਹ ਪ੍ਰੈਸ ਕਰਨ ਵਾਲੇ ਪਏ ਨੇ ਆਪਣੇ।
ਆਇਰਨ ਮੈਨ, ਆਇਰਨ ਮੈਨ, ਰਮਨ,
ਸੂਟ ਤਾਂ ਕੱਲ੍ਹ ਰੱਖਣ ਵਾਲੇ ਨੇ।
ਹਾਂ।
ਰਮਨ, ਨੂਰ ਦੇਖੀ ਰਮਨ, ਡੋਰੇਮੋਨ।
ਉਹਨਾਂ ਦਿਖਾਓ। ਇਹ ਹੈਗਾ ਸ਼ਿਮਰ ਦਾ ਸੂਟ ਹੈਗਾ ਤੇ ਚੌਰਸ ਨੈਕ ਹੋਇਆ ਇਹਨੂੰ। ਇਹਦੇ ਨਾਲ ਮੈਂ ਤੁਹਾਨੂੰ ਬਾਟਮ ਦਿਖਾਉਣੀ ਕਿਵੇਂ ਇਹਨਾਂ ਨੇ ਤਿਆਰ ਕਰਵਾਈ ਹੋਈ ਆ। ਇੱਕ ਇਹ ਚੀਜ਼ ਸ਼ਿਮਰ ਦੇ ਸੂਟ ਨਾਲ ਇਹਨਾਂ ਨੇ ਆਹ ਵਾਲੀ ਬਾਟਮ ਰੱਖੀ ਆ ਤੇ ਨਾਲ ਪਿੱਛੇ ਇਹਨਾਂ ਨੇ ਇੱਦਾਂ ਵਰਕ ਕਰਵਾਇਆ ਹੈਗਾ ਬਾਟਮ ਤੇ। ਹਲੇ ਪ੍ਰੈਸ ਹੋਣ ਵਾਲੇ ਰਹਿੰਦੇ ਨੇ ਇਹ ਕੱਪੜੇ, ਫਿਰ ਲੈ ਕੇ ਜਾਣਗੇ। ਮੈਂ ਕਿਹਾ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਾਂ ਨਾ, ਇੱਦਾਂ ਦਾ ਵਰਕ ਹੈ ਇਹਦੇ।
ਦੀਦੀ, ਮੇਰਾ ਆਈਡੀ ਕਰ ਦਿਓ। ਅੱਛਾ, ਨੂਰ ਨਹੀਂ ਆਈ ਪਹਿਲਾਂ।
ਨੂਰ ਦੀ ਪਹਿਲਾਂ ਵੈਨ ਆ ਗਈ ਹੈ ਨਾ। ਉਹ ਆ ਗਏ, ਬਾਏ।
ਕਿਉਂ ਚੀਕਾਂ ਮਾਰ ਆਹ ਗੱਲ ਮੈਨੂੰ ਬਾਹਲੀ ਬੁਰੀ ਗੱਲ ਬਾਈ ਮੇਰਾ ਜੋੜ ਵੀ ਨਾਲ ਦਿਖਾ ਦੇ ਹੱਥ।
ਉਧਰਲਾ ਦਿਖਾਇਆ ਮੈਂ ਦੁਕਾਨ 'ਚ। ਹੈਂ? ਹੈਂ?
ਮਾਮਾ ਵੀ ਨਾ ਭਰ ਦੇ ਤੇਰਾ। ਸੂਟ ਵੀ ਇਹਨਾਂ ਦਾ ਹੈਗਾ ਆਹ, ਇੱਕ ਹੈਗਾ ਸੀ ਸ਼ਿਮਰ ਦਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਇੱਕ ਹੈਗਾ ਆਹ ਪਿਸਤਾ ਕਲਰ ਦਾ ਸੂਟ ਆ ਇਹ। ਇਹਨਾਂ ਨੇ ਮਸ਼ੀਨ ਵਰਕ ਕਰਵਾਇਆ ਵਾ ਘੇਰੇ ਦੇ ਉੱਤੇ। ਸਿਲਾਈ ਰਾਤ ਹੋ ਗਈ ਸੀਗੀ, ਬਸ ਇਕੱਲਾ ਮੇਰਾ ਪ੍ਰੈਸ ਦਾ ਕੰਮ ਆ ਜਿਹੜਾ ਰਹਿ ਗਿਆ ਸੀ। ਮੈਂ ਕਿਹਾ ਚਲੋ ਸੁਬਾਹ ਹੀ ਕਰਕੇ ਦੇ ਦਾਂਗੇ ਹਨਾ। ਦਿਨਾਂ ਤੋਂ ਲੈਣ ਆ ਗਏ ਸੀ, ਮੈਂ ਕਿਹਾ ਇੱਕ ਵਾਰੀ ਮੈਂ ਪ੍ਰੈਸ ਕਰਵਾ ਲਵਾਂ। ਇੱਦਾਂ ਦਾ ਲੱਗਦਾ ਜਿਹੜਾ ਇਹ ਵਰਕ ਹੈ ਇਹਦਾ। ਸਲਵਾਰ ਰਹੀ ਇਕੱਲੀ, ਇਹਦੀ ਪ੍ਰੈਸ ਕਰ ਰਹੇ ਹਾਂ। ਬਸ ਜੀ ਆਪਾਂ ਹੁਣ ਸਲਵਾਰ ਕਰ ਦਈਏ ਪ੍ਰੈਸ ਤੇ ਸੂਟ ਇਹਨਾਂ ਦੇ ਦੇ ਦਈਏ ਪ੍ਰੈਸ ਕਰਕੇ, ਮਿਲਦੇ ਆਪਾਂ ਤੁਹਾਨੂੰ ਫੇਰ।
ਹਾਂਜੀ, ਇੱਥੇ ਬੱਚੇ ਜਿਹੜੇ ਸਕੂਲ ਜਾ ਚੁੱਕੇ ਸੀ, ਇਹਨਾਂ ਦੇ ਪਾਪਾ ਵੀ ਚਲੇ ਗਏ ਸੀ। ਮੈਂ ਜਿਹੜਾ ਘਰ ਦੀ ਹੈ ਨਾ ਸਫਾਈ ਦਾ ਕੰਮ ਹੁੰਦਾ ਵਾ ਨਾ, ਬਾਕੀ ਰੋਟੀ ਆਪਦੀ ਬਣਾਉਣੀ, ਪਹਿਲਾਂ ਉਹਨਾਂ ਨੂੰ ਹੈ ਨਾ ਆਰਾਮਦਾਰੀ ਨਾਲ ਉਹਨਾਂ ਨੂੰ ਕੰਮ 'ਤੇ ਭੇਜ ਦਿੰਦੀ ਹਾਂ, ਬੱਚੇ ਆਪਦੇ ਸਕੂਲ ਚਲੇ ਜਾਂਦੇ ਨੇ। ਉਸ ਤੋਂ ਬਾਅਦ ਹੀ ਮੈਂ ਜਿਹੜਾ ਚੱਕਦਾਰ ਹੁੰਦੀ ਆ ਜਿਹੜੀ ਫੇਰ ਸ਼ੁਰੂ ਕਰਦੀ ਹੁੰਦੀ ਹਾਂ। ਇੱਥੇ ਮੈਂ ਰਾਤ ਹਨੇਰੇ ਤੱਕ ਲੱਗੀ ਹੋਈ ਸੀ ਸਟਿਚਿੰਗ ਕਰਨ, ਹੈ ਨਾ। ਉਹਦੇ ਕਰਕੇ ਜਿਹੜਾ ਮੇਰੇ ਮਸ਼ੀਨ ਅੰਦਰ ਰੱਖੀ ਹੋਈ ਕਰਕੇ ਨਾ ਸਾਰਾ ਖਿਲਾਰਾ ਮੇਰਾ ਉੱਦਾਂ ਹੀ ਪਿਆ ਪਿਆ ਸੀਗਾ। ਇੱਥੇ ਮੈਂ ਕੁਛ ਜਿਹੜਾ ਹਿਸਾਬ ਸੀਗਾ ਉਹ ਲਿਖਣ ਲੱਗੀ ਸੀ, ਇਹਨਾਂ ਦੇ ਕੰਮ ਕੀਤਾ ਸੀਗਾ, ਹੈ ਨਾ। ਕੱਲ੍ਹ ਉਹ ਮੈਂ ਡਾਇਰੀ ਦੇ ਨਾਲ ਦੀ ਨਾਲ ਆਪਦਾ ਪਾ ਦਿੰਦੀ ਹੁੰਦੀ ਆ ਵੀ ਕਿਹੜਾ ਕੰਮ ਆਪਾਂ ਨੇ ਕਿਹੜੇ ਦਿਨ ਕੀਤਾ ਨਾ, ਥੋੜ੍ਹਾ ਜਿਹਾ ਆਪਣੇ ਕੋਲ ਹਿਸਾਬ ਜਿਹਾ ਰਹਿੰਦਾ, ਹੈ ਨਾ। ਅਤੇ ਇੱਥੇ ਜਿਹੜੇ ਲਾਈਨਿੰਗ ਦੇ ਪੀਸ ਸੀਗੇ, ਯਾਨੀ ਵੱਡੇ ਪੀਸ ਸੀ ਬਚੇ ਹੋਏ, ਉਹ ਮੈਂ ਇੱਥੇ ਰੱਖ ਦੂੰਗੀ ਤਾਂ ਕਿ ਨਾ ਕਈ ਵਾਰੀ ਕਿਸੇ ਦੀ ਲਾਈਨਿੰਗ ਘੱਟ ਜਾਂਦੀ ਆ ਤਾਂ ਆਪਣੇ ਕੰਮ ਆ ਜਾਂਦੀ ਆ ਅਗਲੇ ਨੂੰ, ਹੈ ਨਾ, ਹੋਰ ਨਹੀਂ ਮੰਗਵਾਉਣੀ ਪੈਂਦੀ, ਨਹੀਂ ਫਿਰ ਅੱਧੇ ਮੀਟਰ ਪਿੱਛੇ ਜਾਂ ਗਿੱਠ ਕੱਪੜੇ ਪਿੱਛੇ ਆਪਾਂ ਕਹਿ ਦਿੰਦੇ ਆਪਾਂ ਨੂੰ ਨਾ ਅਗਲੇ ਨੂੰ ਭੇਜਣਾ ਪੈਂਦਾ। ਜਿਹੜੇ ਛੋਟੇ ਮੋਟੇ ਕਾਤਰਾਂ ਬਚਦੇ ਨੇ, ਉਹ ਵੀ ਜਿਹੜੇ ਵੱਡੀਆਂ ਹੁੰਦੀਆਂ ਉਹ ਤਾਂ ਮੈਂ ਇੱਥੇ ਸਾਂਭ ਕੇ ਰੱਖ ਦੂੰਗੀ। ਜਿਹੜੇ ਨਿੱਕੇ ਮੋਟੇ ਜਿਹੇ ਪੀਸ ਹੁੰਦੇ ਨੇ ਉਹ ਮੈਂ ਨਹੀਂ ਰੱਖਦੀ ਹੁੰਦੀ, ਉਹ ਮੈਂ ਨਾਲ ਦੀ ਨਾਲ ਇੱਥੇ ਸਫਾਈ ਲੱਗੀ ਸੀ ਕਰਨ ਅਤੇ ਉਹ ਮੈਂ ਇੱਥੇ ਸਾਰੇ ਨਿਕਾਲ ਕੇ ਸਿੱਟ ਦੂੰਗੀ ਜਾਣੀ, ਹੈ ਨਾ, ਵੀ ਉਹ ਆਪਣੇ ਕਿਸੇ ਕੰਮ ਨਹੀਂ ਹੁੰਦੇ ਹੈਗੇ, ਤਾਂ ਕਰਕੇ ਜਿਹੜੇ ਕੰਮ ਕੰਮ ਦੇ ਹੁੰਦੇ ਆ ਬਸ ਉਹ ਮੈਂ ਇਹਨਾਂ ਨੂੰ ਇੱਕ ਲਿਫਾਫੇ ਦੇ ਵਿੱਚ ਪਾ ਕੇ ਰੱਖ ਦੂੰਗੀ, ਹੈ ਨਾ। ਨਾਲ ਹੀ ਜਿਹੜੀ ਡਸਟਿੰਗ ਆ ਉਹ ਇੱਥੇ ਮੈਂ ਲੱਗੀ ਸੀਗੀ ਕਰਨ, ਕੁਛ ਜਿਹੜਾ ਆਪਣੀ ਸੈਟਿੰਗ ਜਿਹੀ ਸੀ ਉਹ ਲੱਗੀ ਹੋਈ ਸੀ ਕਰਨ। ਰੂਮ ਦੇ ਵਿੱਚ ਸੱਚੀ ਇੰਨਾ ਜ਼ਿਆਦਾ ਖਿਲਾਰਾ ਪਿਆ ਪਿਆ ਸੀ, ਕਿਤੇ ਰੀਲ, ਕਿਤੇ ਕੁਛ, ਹੈ ਨਾ, ਕਿਤੇ ਕੁਛ। ਨਾਲ ਦੀ ਨਾਲ ਇੱਥੇ ਮੈਂ ਚਾਦਰ ਆ ਜਿਹੜੀ ਬੈੱਡ ਸ਼ੀਟ ਆ ਉਹ ਝਾੜ ਦੂੰਗੀ। ਅਤੇ ਇੱਥੇ ਇਹ ਜਿਹੜਾ ਆਪਣਾ ਹੁੰਦਾ ਸਲਾਦ ਕੱਟਣ ਵਾਲਾ ਹੁੰਦਾ ਹੈ ਨਾ ਇੱਕ, ਸ਼ਾਇਦ ਪਤਾ ਨਹੀਂ ਇਹਨੂੰ ਕੀ ਕਹਿੰਦੇ ਹੁੰਦੇ ਨੇਗੇ, ਅਤੇ ਉਹ ਨਾ ਬੱਚਿਆਂ ਨੇ ਕੱਢਿਆ ਸੀਗਾ, ਮੈਂ ਉਹਨੂੰ ਉਸੇ ਤਰ੍ਹਾਂ ਡੱਬੇ 'ਚ ਪਾ ਕੇ ਰੱਖਣ ਲੱਗੀ। ਤਕਰੀਬਨ ਮੇਰੇ ਕੋਲ ਇਹ ਤੀਜਾ ਸਾਲ ਹੋ ਗਿਆ ਇਹਨੂੰ, ਮੈਂ ਇੱਦਾਂ ਹੀ ਡੱਬੇ ਦੇ ਵਿੱਚ ਪਾ ਕੇ ਉਹਨੂੰ ਸਾਂਭ ਕੇ ਰੱਖ ਦਿੰਦੀ ਹਾਂ। ਜੇਕਰ ਆਪਾਂ ਡੱਬੇ ਦੇ ਵਿੱਚ, ਹੈ ਨਾ, ਸਾਂਭ ਕੇ ਰੱਖਦੇ ਨੇ ਤਾਂ ਚੀਜ਼ ਆ ਜਿਹੜੀ ਖਰਾਬ ਨਹੀਂ ਹੁੰਦੀ, ਹੈ ਨਾ।
ਆਹ ਦੇਖੋ, ਰੂਮ 'ਚ ਇੰਨਾ ਕੁਛ ਹੋਇਆ ਪਿਆ, ਯਾਨੀ shopp 'ਚ ਤਿਆਰ ਤਾਂ ਵੈਸੇ ਆਲੇ ਦੁਆਲੇ ਤੋਂ ਸਾਰੀ ਹੋ ਗਈ,
ਵਾਲਪੇਪਰ ਸਾਰੇ ਕਿਤੇ ਲੱਗ ਗਿਆ ਹੈ ਨਾ। ਮਿਰਰ ਇੱਕ ਵਾਰੀ ਜਿਹੜਾ ਆਪਣਾ ਸ਼ੀਸ਼ਾ ਉਹੀ ਇਹਨਾਂ ਨੇ ਲਗਾ ਤਾ। ਕਹਿੰਦੇ ਜਦੋਂ ਹੋਰ ਲਿਆਂਦਾ ਉਦੋਂ ਆਪਾਂ ਲਾ ਦਾਂਗੇ, ਕਹਿੰਦੇ ਇੱਕ ਵਾਰੀ ਲੱਗਣ ਦਿਓ। ਤੇ ਆਲੇ ਦੁਆਲੇ ਇਹਨਾਂ ਨੇ ਇਹੀ ਜਿਹੜਾ ਵਾਲਪੇਪਰ ਸੀ ਉਹੀ ਲਾ ਕੇ ਉਹਨੂੰ ਨਾਲ ਦੀ ਲੁੱਕ ਜਿਹੜੀ ਉਹਦੀ ਦੇਤੀ। ਤੇ ਮੈਂ ਲੱਗੀ ਸੀ ਇੱਥੇ ਝਾੜੂ ਲਗਾਉਣ। ਮੈਂ ਕਿਹਾ ਥੋੜ੍ਹਾ ਜਿਹਾ ਜ਼ਿਆਦਾ ਹੋਇਆ ਪਿਆ ਹੈ ਨਾ, ਗਾਹ ਜਿਹਾ ਬਾਹਲਾ ਪਿਆ ਪਿਆ, ਵੀ ਇੱਕ ਵਾਰੀ ਆਪਾਂ ਨਾ ਵੀ ਸਾਫ਼ ਜਿਹਾ ਕਰ ਦਈਏ, ਇੱਕ ਵਾਰੀ ਜਿਹੜੀ ਆਪਾਂ ਸਫਾਈ ਕਰ ਦਈਏ ਜਾਣੀ ਮੋਟੀ ਮੋਟੀ ਹੈ ਨਾ, ਫਿਰ ਜਿਹੜਾ ਕੰਮ ਰਹਿ ਗਿਆ ਹੋਇਆ ਫਿਰ ਕਰ ਦੇਣਗੇ ਜਿੰਨਾ ਕੁ ਹੋਇਆ। ਬਾਕੀ ਅੱਜ ਮੇਰੇ ਕੋਲ ਇੱਥੇ ਕੰਮ ਵੀ ਆਉਣਾ। ਇੱਧਰ ਤਾਂ ਨਹੀਂ ਵੈਸੇ ਮੈਂ ਕੰਮ ਕਰਦੀ, ਕੰਮ ਤਾਂ ਆਪਾਂ ਉੱਧਰ ਹੀ ਕਰਾਂਗੇ। ਤੇ ਮੈਂ ਕਿਹਾ ਚਲੋ ਹੈ ਨਾ, ਫਿਰ ਵੀ ਆਉਂਦਾ ਜਦੋਂ ਭੈਣ ਭਾਈ ਅਗਲਾ ਦੇਖਦੇ ਆ ਹੈ ਨਾ ਵੀ ਹਾਂ shopp ਤਿਆਰ ਹੋ ਰਹੀ ਹੈ। ਇੱਕ ਵਾਰੀ ਮੈਂ ਕਿਹਾ ਜਿਹੜੀ ਨੀਚੋਂ ਡਸਟ ਜਿਹੀ ਆ ਸਾਰੀ ਇੱਕ ਵਾਰੀ ਇਕੱਠੀ ਕਰ ਦਈਏ। ਚਲੋ ਜੀ, ਆਪਾਂ ਪਹਿਲਾਂ ਝਾੜੂ ਵਗੈਰਾ ਮੈਂ ਇੱਥੇ ਲਗਾ ਦਾਂ। ਹਾਂਜੀ, ਇੱਥੇ ਮੈਂ ਲੱਗ ਗਈ ਸੀ ਝਾੜੂ ਲਗਾਉਣ। ਇਕੱਲਾ ਜਿਹੜਾ ਮਿਰਰ ਸੀਗਾ, ਸ਼ੀਸ਼ਾ ਸੀ, ਉਹ ਇਹਨਾਂ ਨੇ ਇੱਦਾਂ ਹੀ ਬਸ ਇਹਨੂੰ ਡੈਕੋਰੇਟ ਕਰਕੇ ਬਸ ਇੱਦਾਂ ਲਗਾ ਤਾ ਸੀ। ਕਹਿੰਦੇ ਬਸ ਥੋੜ੍ਹੇ ਜਿਹੇ ਦਿਨ ਹੈ ਨਾ ਵੀ ਆਪਣਾ ਕੰਮ ਜਿਹਾ ਵਧੀਆ ਉਹ ਹੋ ਜੂ ਹੈ ਨਾ, ਵੀ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਸ਼ੀਸ਼ਾ ਵਗੈਰਾ ਫਿਰ ਹੋਰ ਲਿਆ ਕੇ ਲਾ ਲਾਂਗੇ। ਕੇਰਾਂ ਇੱਕ ਦਫਾ ਇਹੀ ਕਹਿੰਦੇ ਤੇਰਾ ਕੰਮ ਨਹੀਂ ਖੜੂਗਾ, ਤਾਂ ਕਰਕੇ ਫਿਰ ਇਹੀ ਲਗਾ ਤਾ ਸੀਗਾ। ਤੇ ਬਸ ਮੈਂ ਉਹੀ ਇੱਥੇ ਲੱਗੀ ਸੀਗੀ ਸੈਟਿੰਗ ਕਰਨ। ਮੈਂ ਕਿਹਾ ਦੂਜਾ ਤਾਂ ਚਲੋ ਝਾੜੂ ਵਗੈਰਾ ਇੱਥੇ ਮੈਂ ਲਾ ਦਿੰਦੀ ਹਾਂ ਇੱਕ ਵਾਰੀ, ਤੇ ਬਾਕੀ ਜਦੋਂ ਜਿਹੜਾ ਸਮਾਨ ਆਈ ਜਾਊਗਾ ਨਾ, ਉਸ ਹਿਸਾਬ ਨਾਲ ਆਪਾਂ ਟਿਕਾ ਕੇ ਰੱਖ ਦਾਂਗੇ ਹੈ ਨਾ। ਤੇ ਡਸਟਿੰਗ ਇੱਥੇ ਥੋੜ੍ਹੀ ਮੋਟੀ ਸੀਗੀ ਕਰਨ ਵਾਲੀ ਹੈ ਨਾ। ਮੈਨੂੰ ਇੱਦਾਂ ਸੀਗਾ ਵੀ ਚਲੋ ਆਪਾਂ ਇੱਕ ਵਾਰੀ ਸਫਾਈ ਕਰ ਦਈਏ, ਤਾਂ ਕਿ ਜਿਹੜੇ ਕੋਈ ਭੈਣ ਭਾਈ ਆਉਂਦਾ ਹੈ ਨਾ, ਕੋਈ ਵੀ ਮੇਰੇ ਕੋਲ ਕੰਮ ਕਰਾਉਣ ਆਉਂਦੀ ਆ, ਉਹ ਪਹਿਲਾਂ ਦੇਖਦੇ ਆ ਹੈ ਨਾ, ਇੱਧਰ ਹੀ ਅੰਦਰ ਵੜਦੇ ਆ ਹੈ ਨਾ। ਨੀਚੇ ਇੰਨਾ ਜ਼ਿਆਦਾ ਖਿਲਾਰਾ ਹੋਇਆ ਪਿਆ, ਖੁਦ ਮੈਨੂੰ ਦੇਖ ਕੇ ਨਹੀਂ ਸੀ ਸਮਝ ਆ ਰਿਹਾ ਮੈਂ ਕੀ ਉਹ ਕਰਾਂ। ਤੇ ਮੈਂ ਕਿਹਾ ਚਲੋ ਇੱਕ ਵਾਰੀ ਝਾੜੂ ਆਪਾਂ ਲਗਾ ਦਿੰਦੇ ਹਾਂ, ਤਾਂ ਕਿ ਜਿਹੜੇ ਛੋਟੇ ਛੋਟੇ ਕਾਤਰਾਂ ਜਿਹੀਆਂ ਸੀਗੀਆਂ ਵਾਲਪੇਪਰ ਦੀਆਂ ਬਚੀਆਂ ਹੋਈਆਂ, ਉਹ ਮੈਂ ਇੱਥੇ ਸਾਂਭ ਕੇ ਰੱਖ ਦੂੰਗੀ ਹੈ ਨਾ। ਕਹਿੰਦੇ ਸੀ, ਕਹਿੰਦੇ ਵੀ ਕਈ ਵਾਰ ਕੰਮ ਆ ਜਾਂਦੀ ਹੈ ਇਹ, ਵੀ ਹਾਲੇ ਥੋੜ੍ਹਾ ਜਿਹਾ ਜਿਹੜਾ ਕੰਮ ਆ ਉਹ ਰਹਿੰਦਾ ਸੀਗਾ। ਤੇ ਨਾਲ ਹੀ ਇਹ ਸੀਗੀ ਘੋੜੀ ਵਗੈਰਾ ਹੈ ਨਾ, ਉਹ ਵੀ ਇੱਦਾਂ ਹੀ ਰੱਖਤੀ ਸੀਗੀ ਹਾਲੇ, ਕਹਿੰਦੇ ਉੱਪਰਲਾ ਥੋੜ੍ਹਾ ਜਿਹਾ ਕੰਮ ਰਹਿੰਦਾ ਹੈਗਾ। ਇੱਕ ਦਰਾਜ ਹੈਗਾ ਉੱਪਰਲੀ ਸਾਈਡ, ਮੇਰੀ ਸਲਾਹ ਮੈਂ ਕਿਹਾ ਉੱਥੇ ਕੋਈ ਆਪਾਂ ਹੈ ਨਾ ਡੈਕੋਰੇਟ ਵਾਲੀ ਚੀਜ਼, ਜਿਵੇਂ ਕੋਈ ਪੋਟ ਵਗੈਰਾ ਹੋ ਗਿਆ ਨਾ, ਕੁਛ ਇੱਦਾਂ ਦਾ ਰੱਖ ਦਾਂਗੇ, ਵੀ ਉਹਦੇ ਵਿੱਚ ਵੀ ਤੁਸੀਂ ਜਿਹੜਾ ਉਹ ਆ ਲਾ ਦਿਓ ਹੈ ਨਾ ਵਾਲਪੇਪਰ। ਪਹਿਲਾਂ ਕਹਿੰਦੇ ਸੀ, ਕਹਿੰਦੇ ਉਹਨੂੰ ਇੱਦਾਂ ਹੀ ਬੰਦ ਕਰ ਦਾਂਗੇ। ਮੈਂ ਕਿਹਾ ਨਹੀਂ, ਬੰਦ ਨਾ ਕਰਿਓ, ਵੀ ਹੈ ਨਾ ਕੋਈ ਪੋਟ ਵਗੈਰਾ ਰੱਖ ਦਾਂਗੇ ਤਾਂ ਕਿ ਨਾ ਸੋਹਣੀ ਜਿਹੀ ਲੁੱਕ ਆਉਣ ਲੱਗ ਜਾਂਦੀ ਹੈਗੀ। ਮੈਂ ਇਹ ਤੁਹਾਨੂੰ ਤਾਂ ਦਿਖਾ ਰਹੀ ਹਾਂ, ਮੈਂ ਕਿਹਾ ਵੀ ਆਪਣਾ ਕਿੰਨਾ ਕੁ ਕੰਮ ਹੋਇਆ, ਚਲੋ ਤੁਹਾਨੂੰ ਵੀ ਹੈ ਨਾ ਪਤਾ ਲੱਗਦਾ ਰਹੂਗਾ ਆਪਣਾ ਇੰਨਾ ਕੁ ਕੰਮ ਆ ਜਿਹੜਾ ਹੋ ਗਿਆ। ਤੇ ਇਹ ਆਈ ਸੀ ਮੇਰੇ ਕੋਲੇ ਭੈਣ ਕੰਮ ਕਰਾਉਣ, ਭੈਣ ਨਹੀਂ ਸੌਰੀ, ਮੇਰੀ ਨਣਦ ਦੀ ਜਗ੍ਹਾ ਹੀ ਲੱਗਦੀ ਆ ਹੈ ਨਾ, ਨਣਦ ਹੀ ਮੰਨ ਕੇ ਚੱਲੋ ਹੈ ਨਾ। ਉਹਦਾ ਇਹ ਛੋਟਾ ਜਿਹਾ ਬੇਬੀ ਸੀਗਾ ਤੇ ਬਹੁਤ ਕਿਊਟ ਜਿਹਾ ਬੇਬੀ ਸੀ। ਪਹਿਲਾਂ ਤਾਂ ਜਾਣੀ ਇਹ ਥੋੜ੍ਹਾ ਜਿਹਾ ਰਿਹਾੜ ਜਿਹੀ ਕਰਦਾ ਸੀਗਾ, ਰੋਂਦਾ ਸੀ। ਫਿਰ ਇਹਨੂੰ ਨਾ ਆਪਾਂ ਨੇ ਦੇ ਤੀਆਂ ਨੂਰ ਦੀਆਂ ਖੇਡਾਂ, ਪਰ ਉਹਦੇ ਨਾਲ ਥੋੜ੍ਹਾ ਜਿਹਾ ਚਿਰ ਇਹ ਖੇਡਿਆ। ਬੱਚੇ ਨੂੰ ਹੁੰਦਾ ਨਾ ਜਦੋਂ ਓਪਰੀ ਜਗ੍ਹਾ 'ਤੇ ਜਾਂਦਾ ਤਾਂ ਬੱਚਾ ਥੋੜ੍ਹਾ ਜਿਹਾ ਉਹ ਕਰਦਾ ਹੋਗਾ। ਤੇ ਫਿਰ ਇਹਦੀ ਜਾਣੀ ਜਿਹੜੀ ਲੱਗੀ ਮਾਸੀ ਹੈ ਨਾ, ਉਹ ਇਹਨੂੰ ਕਦੇ ਲੈ ਕੇ ਵਿਚਾਰੀ ਬਾਹਰ ਜਾਵੇ, ਕਦੇ ਅੰਦਰ, ਤਾਂ ਕਿ ਇਹਦੀ ਮੰਮਾ ਨੇ ਕਰਵਾਉਣਾ ਥੋੜ੍ਹਾ ਜਿਹਾ ਕੰਮ ਹੈ ਨਾ। ਬੱਚੇ ਨਾਲ ਔਖਾ ਹੋ ਜਾਂਦਾ ਨਾ ਜਦੋਂ ਆਪਾਂ ਨਵੀਂ ਜਿਹੀ ਜਗ੍ਹਾ 'ਤੇ ਜਾਂਦੇ ਹਾਂ। ਘਰੇ ਤਾਂ ਬੱਚਾ ਚਲੋ ਖੇਡ ਲੱਗੀ ਜਾਂਦਾ ਰਹਿੰਦਾ ਹੈ ਨਾ। ਮੈਂ ਕਿਹਾ ਚਲੋ ਘਰੇ ਵੀ ਆਪਾਂ
ਇਹਦਾ ਹੁਣ ਕਰਾਇਆ।
ਓਏ।
ਮੈਨੂੰ ਨਾ ਲਈ ਵਿੱਚ ਲੈ ਪੁੱਤ।
ਮੇਰਾ ਮੁੰਡਾ ਚੱਕ ਗਿਆ ਵੈਕਸ, ਫਿਰ ਤੇ ਮੈਂ ਕਰਾ ਲਿਆ ਕਰੂੰਗੀ।
ਇਹ ਤੋਂ ਵੱਧ ਨਹੀਂ ਤੇਰੇ ਕੋਈ ਲੱਗਦੀ।
ਹਾਂ।
ਮੈਨੂੰ ਤਾਂ ਲੱਗ ਕੋਰੀ ਹੋ ਗਈ ਹੁਣ ਕੋਰੀ ਨੂੰ। ਮੈਂ ਕਿਹਾ ਹੁਣ ਤੁਹਾਨੂੰ ਫ੍ਰੀ ਚ ਕਹਿਣਾ, ਫ੍ਰੀ ਚ ਕਰਾ ਕੇ ਲੈ ਕੇ ਮੈਂ ਕਰ।
ਨਾ ਤੇਰੇ ਘਾਟਾ ਤਾਂ ਠੀਕ ਹੈ ਹੁੰਦਾ।
ਨਾ ਇੰਨੇ ਕਰ।
ਫਿਰੀ ਜਾਂਦਾ ਸੀ ਤੇ ਮੈਂ ਲੱਗੀ ਸੀ ਇਹਦੀ ਮੰਮਾ ਦਾ ਕੰਮ ਕਰਨਾ ਨਾ, ਵੈਕਸ ਕਰਵਾਈ ਸੀ ਇਹਨਾਂ ਨੇ ਬਾਹਾਂ ਤੇ, ਬਾਕੀ ਫੇਸ ਦਾ ਥੋੜ੍ਹਾ ਜਿਹਾ ਕਲੀਨ ਅਪ ਸੀਗਾ।
ਉਹ ਜਮੀ 3000 ਦੀ ਕਹਿੰਦੀਆਂ ਸੀ ਉਦੋਂ, ਹਨਾ।
ਤੇ ਬਾਹਾਂ ਤੇ ਇਹਨਾਂ ਦੇ ਇੰਨੀ ਜ਼ਿਆਦਾ ਟੈਨਿੰਗ ਜਿਹੀ ਹੋਈ ਪਈ ਸੀ, ਪਹਿਲਾਂ ਤਾਂ ਸਲਾਹ ਹੈ ਨਹੀਂ ਸੀਗੀ ਕਰਵਾਉਣ ਦੀ, ਹੈ ਨਾ। ਥੋੜ੍ਹੀ ਜਿਹੀ ਕਿਸੇ ਦੀ ਹੁੰਦੀ ਹੈ ਨਾ, ਸਕਿਨ ਸੈਂਸੀਟਿਵ ਜਿਹੀ ਹੁੰਦੀ ਹੈ ਥੋੜ੍ਹੀ ਜਿਹੀ, ਪੇਨ ਆ ਜਿਹੜੀ ਵੱਧ ਮੰਨਦੇ ਸੀ ਤਾਂ ਕਰਕੇ। ਤੇ ਪਰ ਦੇਖੋ ਨਾ, ਰਿਜ਼ਲਟ ਬਹੁਤ ਵਧੀਆ ਹੈ। ਟੈਨਿੰਗ ਇਹਨਾਂ ਦੇ ਇੰਨੀ ਹੋਈ ਪਈ ਸੀ ਦੋਨੇ ਬਾਹਾਂ ਦੀ, ਹੈ ਨਾ, ਆਪਸ 'ਚ ਫਰਕ ਦੇਖੋ ਤੁਸੀਂ ਕਿੰਨਾ ਲੱਗ ਰਿਹਾ ਵਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਲਾਉਣ ਲੱਗੀ ਸੀ ਕਲੀਨਜ਼ਰ ਤੇ ਪਤਾ ਨਹੀਂ ਢੱਕਣ ਜਿਹਾ ਨਾ ਬਾਹਲਾ ਜ਼ਿਆਦਾ ਉਹ ਹੋ ਜਾਂਦਾ, ਸਾਰੇ ਕਿੰਨੇ ਹੀ ਸਾਰਾ ਨਿਕਲ ਗਿਆ। ਮੈਨੂੰ ਲੱਗਦਾ ਦੋ ਤਿੰਨ ਜਾਣਿਆਂ ਦੇ ਲੱਗ ਜਾਂਦਾ, ਇੰਨਾ ਜ਼ਿਆਦਾ ਨਿਕਲਿਆ। ਮੇਰੇ ਕੋਲ ਆ ਗਿਆ ਪਹਿਲਾਂ ਕੰਮ, ਹੁਣ ਫ੍ਰੀ ਹੋਈ ਆ ਮੈਂ। ਬਸ ਹੁਣ ਆਪਾਂ ਲੱਗਦੇ ਆ ਸੂਟ ਦੀ ਕਟਾਈ ਕਰਨ। ਘਰ ਦੇ ਕੰਮ ਕਰਦੇ ਤਕਰੀਬਨ ਥੋੜ੍ਹੇ ਜਿਹੇ, ਬਸ ਮੇਰੇ ਕੱਪੜੇ ਨੇ, ਇੱਕ ਸੂਟ ਹੀ ਆ ਬਸ ਮੇਰਾ। ਹੱਥਾਂ ਤੇ ਮੈਂ ਤਾਂ ਲਾਇਆ ਜ਼ਿਆਦਾ ਇਹ ਨਾ, ਜਦੋਂ ਆਪਾਂ ਕੱਪੜੇ ਵਗੈਰਾ ਕੱਟਦੇ ਆ ਹਨਾ, ਤਾਂ ਹੱਥਾਂ ਨੂੰ ਚੁੰਬਣ ਜਿਹੇ ਲੱਗ ਜਾਂਦੇ ਨੇਗੇ। ਉਸ ਮੇਰੇ ਥੋੜ੍ਹੇ ਜਿਹੇ ਹੱਥ ਇਸ ਵਾਰ ਨਾ ਥੋੜ੍ਹੇ ਜਿਹੇ ਫਟ ਗਏ, ਥੋੜ੍ਹੇ ਥੋੜ੍ਹੇ ਜਿਵੇਂ ਸਿਲਤਾਂ ਜਿਹੀਆਂ ਉੱਠੀਆਂ ਹੁੰਦੀਆਂ ਨੇ ਨਾ, ਉਹ ਚੀਜ਼ ਹੋ ਗਈ। ਚਲੋ ਜੀ, ਆਪਾਂ ਕੱਟਦੇ ਆ ਕੱਪੜੇ। ਬਣੇ ਰਹੋ ਆਪਣੇ ਤੁਸੀਂ ਬਲੌਗ ਦੇ ਨਾਲ। ਮੈਂ ਤਾਂ ਬਲੌਗ ਕੋਈ ਵੀ ਜਿਹੜਾ ਇੰਨਾ ਕੋਈ ਖਾਸ ਸ਼ੂਟ ਨਹੀਂ ਹੁੰਦਾ ਹੈਗਾ, ਕੰਮ ਬਹੁਤ ਜ਼ਿਆਦਾ ਹੋਇਆ ਪਿਆ ਸੱਚੀ। ਉੱਪਰ ਦੀ ਸਿਲਾਈ ਦਾ ਕੰਮ ਹੈ ਨਾ, ਕੁਛ ਉੱਧਰਲਾ ਬਾਹਲਾ ਜ਼ਿਆਦਾ ਉਹ ਹੋਇਆ ਪਿਆ ਗਾ। ਮਾਈਂਡ ਦਾ ਸਟ੍ਰੈਸ ਵੀ ਹੋਇਆ ਪਿਆ ਨਾ ਜ਼ਿਆਦਾ, ਉਹ ਕੰਮ ਹੀ ਜ਼ਿਆਦਾ ਹੋਇਆ ਪਿਆ ਉਹਦੇ ਕਰਕੇ ਨਾ। ਘਰ ਦੇ ਕੰਮ ਬਸ ਇਹ ਛੇਤੀ ਕਰਕੇ ਨਾਲ ਦੀ ਨਾਲ ਬਸ ਮੈਂ ਲੱਗ ਜਾਂਦੀ ਹੈਗੀ ਆਪਦਾ। ਸਾਰੀ ਕਰੀਮ ਆ ਜਿਹੜੀ ਹੱਥਾਂ ਦੇ ਵਿੱਚ ਅਬਜ਼ੌਰਬ ਕਰ ਲਈ ਆਪਾਂ ਨੇ, ਹੱਥ ਨਾਲ ਇੰਨਾ ਸੌਫਟ ਜਿਹੇ ਹੋ ਜਾਂਦੇ। ਚਲੋ ਜੀ, ਪਹਿਲਾਂ ਆਪਾਂ ਕੱਪੜੇ ਕੱਟ ਲਈਏ। ਲਓ ਜੀ, ਨੂਰ ਆ ਗਿਆ ਆਪਣਾ ਸਕੂਲੋਂ। ਸਾਰੇ ਇਹਨੂੰ ਯਾਦ ਕਰਦੇ ਆ ਨੂਰ ਨੂੰ, ਕਹਿੰਦੇ ਨੂਰ ਬਿਨਾਂ ਵਲੌਗ ਉਹ ਲੱਗਦਾ। ਅੱਜ ਮੈਂ ਕਿਹਾ ਐਂਡ ਆਪਾਂ ਨੂਰ ਤੋਂ ਹੀ ਕਰਦੇ ਹਾਂਗੇ।
ਯਾਰ ਮਮਾ,
ਨੂਰ ਭੁੱਲਿਆ ਸੀ ਸਕੂਲ 'ਚ ਬੋਤਲ, ਸਕੂਲ ਜਿਹੜੀ ਪਾਣੀ ਵਾਲੀ ਹੁੰਦੀ ਹੈ ਵਾਟਰ ਬੋਟਲ, ਭੁੱਲ ਆਈ ਸੀ।
ਰਾਤ ਨੂੰ ਨਹੀਂ ਦੀ।
ਖਾ ਲਿਆ ਪੁੱਤ ਖਾਣਾ?
ਆ ਖਾ ਲਿਆ ਸੀ। ਚਾਹ ਖਾਦਾ ਨਹੀਂ।
ਕਿਉਂ ਸਾਗ ਕਿਉਂ ਨਹੀਂ ਖਾਧਾ?
ਚਾਹ ਤਾਂ ਵਧੀਆ ਨੀ ਲੱਗਿਆ।
ਕਿਉਂ?
ਰੋਟੀ ਮੁੱਕ ਗਈ ਸੀ ਸਾਰੀ।
ਰੋਟੀ ਮੁੱਕ ਗਈ ਸੀ? ਚੱਲ ਰੋਟੀ ਹੁਣ ਖਾ ਲਾ ਸਾਗ ਨਾਲ। ਇੱਧਰ ਦੇਖ, ਮੇਰੇ ਬਣੀ ਦੇਖ, ਹਾਏ ਕਰ ਸਾਰਿਆਂ ਨੂੰ, ਹਾਏ। ਲਓ ਜੀ, ਪਹਿਲਾਂ ਆਪਾਂ ਚਾਹ ਪਾਣੀ ਪਿਆ ਦੇ ਵਿਚਾਰੀ ਨੂੰ ਤੇ ਆਪਾਂ ਇੱਥੇ ਹੀ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਨੂਰ, ਬਾਏ ਬਾਏ ਕਰਦੇ ਪੁੱਤ, ਬਾਏ ਬਾਏ।
ਦੁੱਧ ਨਹੀਂ ਹੈਗਾ।
ਕੁਛ ਨਹੀਂ ਹੈਗਾ।
ਮੈਂ ਤਾਂ ਦੁੱਧ ਨਹੀਂ ਹੈਗਾ।
ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨਿਊ ਬਲੌਗ ਦੇ ਵਿੱਚ।